Lok Tath News ਦੇਖ ਰਹੇ ਹੋ ਤੁਸੀਂ ਤੇ ਮੈਂ ਗੁਰਪ੍ਰੇਮ ਸਿੰਘ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਰੋੜੀ ਤੋਂ ਜਟਾਣਾ ਕਲਾਂ ਰੋਡ ਤੇ ਮੌਜੂਦ ਬਾਲਾਜੀ ਭਾਰਤ ਗੈਸ ਏਜੰਸੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਦੇਰ ਰਾਤ ਜਿਹੜਾ ਚੋਰਾਂ ਦੇ ਵੱਲੋਂ ਕੰਧ ਟੱਪ ਕੇ ਚੋਰੀ ਜਿਹੜੀ ਉਹ ਕੀਤੀ ਗਈ ਹੈ। ਇਸ ਚੋਰੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਕਰੀਬਨ 10 ਤੋਂ 15 ਸਿਲੰਡਰ ਜਿਹੜੇ ਨੇ ਉਹ ਚੋਰੀ ਕੀਤੇ ਗਏ ਨੇ। ਸੋ ਤੁਹਾਨੂੰ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਸ਼੍ਰੀ ਬਾਲਾਜੀ ਭਾਰਤ ਗੈਸ ਏਜੰਸੀ ਦੀਆਂ ਦਿਖਾ ਰਹੇ ਹਾਂ, ਜਿਹੜੀ ਕਿ ਰੋੜੀ ਤੋਂ ਜਟਾਣਾ ਕਲਾਂ ਰੋਡ ਤੇ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਇਹ ਚੋਰੀ ਦੀ ਵਾਰਦਾਤ ਦੀ ਘਟਨਾ ਦੀ ਵੀਡੀਓ ਜਿਹੜੀ ਆ ਉਹ ਵੀ CCTV ਦੇ ਵਿੱਚ ਕੈਦ ਹੋਈ ਹੈ। ਸੋ ਤਸਵੀਰਾਂ ਜਿਹੜੀਆਂ ਤੁਸੀਂ CCTV ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਨਕਾਬਪੋਸ਼ ਇੱਕ ਉਹ ਨੌਜਵਾਨ ਜਿਸ ਦਾ ਕਿ ਮੂੰਹ ਬੰਨ੍ਹਿਆ ਹੋਇਆ ਹੈ ਤੇ ਉਹ ਕਿਸ ਤਰ੍ਹਾਂ ਜਿਹੜਾ ਸਿਲੰਡਰ ਨੂੰ ਉਹ ਚੁੱਕ ਕੇ ਰਾਤ ਦੇ ਅੰਧੇਰੇ ਦੇ ਵਿੱਚ ਲੈ ਕੇ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਚੋਰ ਜਿਹੜਾ ਉਹ ਇਸ ਜਗ੍ਹਾ ਦੇ ਉੱਪਰੋਂ ਕੰਧ ਟੱਪ ਕੇ ਤੇ ਕਰੀਬਨ ਰਾਤ ਦੇ 10:30 11 ਵਜੇ ਜਿਹੜਾ ਉਹ ਆਉਂਦਾ ਹੈ ਤੇ ਉਸ ਤੋਂ ਬਾਅਦ ਇਸ ਜਗ੍ਹਾ ਤੋਂ ਜਿਹੜੀ ਖਾਲੀ ਜਗ੍ਹਾ ਜਿਹੜੀ ਵੀਡੀਓ ਦੇ ਵਿੱਚ ਦਿਖਾਈ ਦੇ ਰਹੀ ਹੈ, ਇਸ ਜਗ੍ਹਾ ਤੋਂ ਉਹ ਚੋਰ ਜਿਹੜਾ ਉਹ ਸਿਲੰਡਰ ਹੈ ਉਹ ਚੱਕ ਕੇ ਲੈ ਕੇ ਜਾਂਦਾ ਹੈ ਤੇ ਕੁਝ ਸਿਲੰਡਰ ਜਿਹੜੇ ਨੇ ਉਹ ਦੂਜੀ ਚੁੰਡ ਤੋਂ ਵੀ ਲੈ ਕੇ ਜਾਏ ਜਾਂਦੇ ਨੇ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਤੁਹਾਡੇ ਮੋਬਾਈਲ ਦੀ ਸਕਰੀਨ ਤੇ ਦਿਖਾ ਰਹੇ ਹਾਂ। ਇਹ ਜਿਹੜਾ ਪੈੜਾਂ ਨੇ ਉਹ ਚੋਰਾਂ ਦੀਆਂ ਨੇ ਸਾਫ਼ ਦਿਖਾਈ ਦੇ ਰਹੀਆਂ ਨੇ। ਆਹ ਤੁਸੀਂ ਪੈੜਾਂ ਚੈੱਕ ਕਰੋ। ਪੈੜਾਂ ਵੀ ਜਿਹੜੀਆਂ ਨੇ ਉਹ ਜਦੋਂ ਚੋਰ ਰਾਤ ਨੂੰ ਸਿਲੰਡਰ ਚੱਕ ਕੇ ਲੈ ਕੇ ਗਏ ਸੀਗੇ ਤਾਂ ਉਹ ਪੈੜਾਂ ਵੀ ਮਿੱਟੀ ਦੇ ਉੱਪਰ ਜਿਹੜਾ ਨਾਲ ਉਹ ਖੇਤ ਦੇ ਵਿੱਚੋਂ ਦੀ ਹੋ ਕੇ ਏਜੰਸੀ ਦੇ ਬੈਕ ਸਾਈਡ ਤੋਂ ਘੁੰਮਦੇ ਹੋਏ ਤੇ ਜਿਹੜਾ ਦੂਰ ਜਾ ਕੇ ਰੋਡ ਦੇ ਉੱਪਰ ਗੈਸ ਵਾਲੇ ਸਿਲੰਡਰਾਂ ਨੂੰ ਜਿਹੜਾ ਲੈ ਕੇ ਉਹ ਚੜ੍ਹ ਗਏ ਸੀ ਤੇ ਉਹ ਜਿਹੜੀਆਂ ਪੈੜਾਂ ਵੀ ਤੁਹਾਨੂੰ ਇਹ ਦਿਖਾ ਰਹੇ ਹਾਂ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਲਗਾਤਾਰ ਚੋਰੀਆਂ ਦਾ ਸਿਲਸਿਲਾ ਜਿਹੜਾ ਉਹ ਰੁਕਦਾ ਹੋਇਆ ਦਿਖਾਈ ਜਿਹੜਾ ਉਹ ਨਹੀਂ ਦੇ ਰਿਹਾ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਇੱਕ ਟਰਾਲੇ ਦੇ ਦੋ ਟਾਇਰਾਂ ਦੀ ਜੋੜੀ ਜਿਹੜੀ ਆ ਉਹ ਚੋਰੀ ਹੋ ਗਈ ਸੀ ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਲਿਆ ਕੇ ਜਿਹੜੇ ਉਹ ਚੋਰਾਂ ਦੇ ਵੱਲੋਂ ਸਿਲੰਡਰ ਜਿਹੜੇ ਨੇ ਉਹ ਗੈਸ ਵਾਲੇ ਰੱਖੇ ਜਾਂਦੇ ਨੇ। ਸਾਫ਼ ਕਲਿਆਂ ਦੇ ਨਿਸ਼ਾਨ ਜਿਹੜੇ ਨੇ ਉਹ ਸਿਲੰਡਰ ਦੇ ਦੇਖੇ ਜਾ ਰਹੇ ਨੇ ਮਿੱਟੀ ਦੇ ਵਿੱਚ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਤੁਹਾਨੂੰ ਦੱਸ ਦਈਏ ਕਿ ਇਹ ਚੋਰੀ ਜਿਹੜੀ ਆ ਉਹ ਰਾਤ ਦੇ ਕਰੀਬਨ 10 ਤੋਂ 10:30 11 ਵਜੇ ਦੇ ਵਿਚਾਲੇ ਜਿਹੜੀ ਉਹ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਘਟਨਾ ਦੀ ਵੀਡੀਓ ਹੈ ਉਹ CCTV ਦੇ ਵਿੱਚ ਵੀ ਕੈਦ ਹੋ ਗਈ ਹੈ ਤੇ CCTV ਦੀ ਵੀਡੀਓ ਜਿਹੜੀ ਉਹ ਤੁਸੀਂ ਆਪਣੇ ਮੋਬਾਈਲ ਦੀ ਸਕਰੀਨ ਤੇ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਨਕਾਬਪੋਸ਼, ਇੱਕ ਮੂੰਹ ਬੰਨੇ ਵਾਲਾ ਵਿਅਕਤੀ ਜਿਹੜਾ ਉਹ ਕੰਧ ਟੱਪਦਾ ਹੈ ਤੇ ਕੰਧ ਟੱਪ ਕੇ ਉਹ ਆਉਂਦਾ ਹੈ ਤੇ ਅੱਗੇ ਆ ਕੇ ਜਿਹੜਾ ਉਹ ਸਿਲੰਡਰਾਂ ਨੂੰ ਜਿਹੜਾ ਉਹ ਚੁੱਕਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹ ਚੋਰ ਜਿਹੜੇ ਨੇ ਉਹ ਜਲਦੀ ਤੋਂ ਜਲਦੀ ਫੜੇ ਜਾਣ। ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਚੋਰ ਦੇ ਜਿਹੜਾ ਖੱਬੇ ਹੱਥ ਦੇ ਵਿੱਚ ਇੱਕ ਚਮਕਦੀ ਹੋਈ ਚੀਜ਼, ਆਪਾਂ ਕੜਾ ਕਹਿ ਸਕਦੇ ਹਾਂ, ਉਹ ਵੀ ਪਾਇਆ ਹੋਇਆ ਜਿਹੜਾ ਦਿਖਾਈ ਦੇ ਰਿਹਾ ਹੈ। ਤੇ ਤੁਸੀਂ ਆਹ ਦੇਖੋ ਕਿ ਕਿਸ ਤਰ੍ਹਾਂ ਬੇਖੌਫ ਹੋ ਕੇ ਜਿਹੜਾ ਉਹ ਚੋਰ ਹੈ ਗੈਸ ਸਿਲੰਡਰ ਚੱਕਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਹੈ ਹੋਰ ਲੋਕ ਵੀ ਸਤਰਕ ਹੋ ਸਕਣ। ਤੁਹਾਨੂੰ ਦੱਸ ਦਈਏ ਕਿ ਉੱਥੇ ਹੀ ਏਜੰਸੀ ਦੇ ਮਾਲਕ ਬੰਸੀ ਲਾਲ ਅਰੋੜਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਵੇਰੇ ਜਿਹੜਾ ਪਤਾ ਲੱਗਿਆ, ਜਦੋਂ ਕਿ ਉਹਨਾਂ ਦੇ ਵੱਲੋਂ ਏਜੰਸੀ ਦੇ ਵਿੱਚੋਂ ਗੱਡੀ ਜਿਹੜੀ ਉਹ ਲੋਡਿੰਗ ਕਰਵਾਈ ਜਾ ਰਹੀ ਸੀ, ਉਸ ਵੇਲੇ ਉਹਨਾਂ ਨੂੰ ਜਿਹੜਾ ਉਹ ਗੈਸ ਸਿਲੰਡਰ ਚੋਰੀ ਹੋਣ ਦਾ ਪਤਾ ਲੱਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ CCTV ਦੀ ਵੀਡੀਓ ਹੈ ਉਹ ਚੈੱਕ ਕੀਤੀ, ਜਿਸ ਦੇ ਵਿੱਚ ਤਕਰੀਬਨ 10 ਤੋਂ 15 ਗੈਸ ਸਿਲੰਡਰ ਜਿਹੜੇ ਨੇ ਉਹ ਚੋਰੀ ਹੋਏ ਨੇ। ਸੋ ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲੋਕਾਂ ਨੂੰ ਜਿਹੜਾ ਉਹ ਪਤਾ ਲੱਗ ਸਕੇ। ਬਹੁਤ ਬਹੁਤ ਧੰਨਵਾਦ।